ਸਤਿ ਸ਼੍ਰੀ ਅਕਾਲ। ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ। ਹਾਂਜੀ, ਗਰਮੀ ਆਪਣੇ ਰੰਗ ਦਿਖਾ ਰਹੀ ਹੈ। ਪੱਖੇ, ਕੂਲਰ, ਏਸੀ ਚੱਲ ਰਹੇ ਨੇ, ਪਰ ਆਪਾਂ ਪਿਛਲੇ ਸਮੇਂ ਦੀ ਹੀ ਗੱਲ ਕਰਾਂਗੇ, ਜਦੋਂ ਇਹ ਸਭ ਕੁਝ ਨਹੀਂ ਹੁੰਦਾ ਸੀ। ਲੋਕ ਹੱਥਾਂ ਦੀ ਬਣਾਈ ਹੋਈ ਪੱਖੀ ਦੀ ਵਰਤੋਂ ਕਰਦੇ ਸੀ। ਕਲਾ ਅਤੇ ਵਰਤੋਂ ਦੇ ਪੱਖ ਤੋਂ ਇਸ ਦੀ ਖਾਸ ਮਹੱਤਤਾ ਸੀ। ਇਸ ਦੀ ਵਰਤੋਂ ਹਵਾ ਝੱਲਣ ਲਈ ਕੀਤੀ ਜਾਂਦੀ ਸੀ। ਪੱਖੀ ਲੱਕੜ ਦੇ ਢਾਂਚੇ ਨਾਲ ਤਿਆਰ ਕੀਤੀ ਜਾਂਦੀ ਹੈ। ਘੁਮਾਉਣ ਲਈ ਇਸ ਦੇ ਹੇਠਾਂ ਹੱਥੀ ਹੁੰਦੀ ਹੈ। ਇਹ ਰੰਗ ਬਿਰੰਗੇ ਉੱਨੀ ਧਾਗੇ ਨਾਲ ਤਿਆਰ ਕੀਤੀ ਜਾਂਦੀ ਹੈ। ਹਵਾ ਝੱਲਣ ਲਈ ਪੱਖੀ ਅੱਗੇ ਕੱਪੜੇ ਦੀ ਝਾਲਰ ਲੱਗੀ ਹੁੰਦੀ ਹੈ। ਪੱਖੀ ਦੀ ਬਣਤਰ ਅਤੇ ਕਢਾਈ ਘਰੇਲੂ ਹੁਨਰ ਦਾ ਉੱਤਮ ਨਮੂਨਾ ਹੈ। ਗਰਮੀ ਦੀ ਮਾਰ ਨਾ ਝੱਲਦੇ ਹੋਏ ਔਰਤ ਘਰ ਵਾਲੇ ਅੱਗੇ ਪੱਖੀ ਦੀ ਮੰਗ ਕਰਦੀ ਹੈ। ਘਰ ਵਾਲਾ ਥੋੜ੍ਹਾ ਜਿਹਾ ਬਹਾਨੇ ਨਾਲ ਟਾਲ ਦਿੰਦਾ ਹੈ। ਉਹ ਵਾਰ-ਵਾਰ ਉਸਨੂੰ ਲਿਆਉਣ ਬਾਰੇ ਕਹਿੰਦੀ ਹੈ ਅਤੇ ਖਾਸ ਜਗ੍ਹਾ ਤੋਂ ਲਿਆਉਣ ਨੂੰ ਕਹਿੰਦੀ ਹੈ ਅਤੇ ਲਾਲਚ ਵੀ ਦਿੰਦੀ ਹੈ। ਕੁੜੀਆਂ ਆਪਣੇ ਦਾਜ ਵਿੱਚ ਵੀ ਸੋਹਣੀਆਂ ਪੱਖੀਆਂ ਲੈ ਕੇ ਜਾਂਦੀਆਂ ਸੀ। ਮਾਹੀ ਵੀ ਪੱਖੀ ਲਿਆ ਕੇ ਦੇ ਦਿੰਦਾ, ਪਰ ਇਸ ਨਾਲ ਵੀ ਕੰਮ ਨਹੀਂ ਚੱਲਦਾ। ਗਰਮੀ ਤਾਂ ਜਿਹੜੀ ਹੈਗੀ ਸੀ ਹੈਗੀ ਸੀ, ਪਰ ਨਾਲ ਮੱਛਰ ਵੀ ਤੰਗ ਕਰਦੇ ਸੀ। ਫਿਰ ਉਹ ਮਾਹੀ ਤੋਂ ਮੱਛਰਦਾਨੀ ਦੀ ਮੰਗ ਕਰਦੀ ਹੈ। ਉਹ ਦੇਖਦਾ ਹੈ ਕਿ ਇਸ ਦੀ ਮੰਗ ਤਾਂ ਵੱਧਦੀ ਜਾਂਦੀ ਹੈ। ਇਸ ਦੇ ਜਵਾਬ ਵਿੱਚ ਉਹ ਕਹਿੰਦਾ ਹੈ, ਪਰ ਅੱਜ ਕੱਲ੍ਹ ਇਹ ਸਭ ਕਰਨ ਦੀ ਲੋੜ ਨਹੀਂ। ਆਧੁਨਿਕ ਦੌਰ ਵਿੱਚ ਗਰਮੀ ਤੋਂ ਬਚਣ ਲਈ ਪੱਖੇ, ਕੂਲਰ, ਏਸੀ ਦੀ ਵਰਤੋਂ ਵੱਧ ਗਈ ਹੈ। ਅੱਜ ਕੱਲ੍ਹ ਪੱਖੀ ਸਜਾਵਟ ਦੇ ਤੌਰ 'ਤੇ ਜਾਂ ਅਜਾਇਬ ਘਰਾਂ ਦੀ ਵਸਤੂ ਬਣ ਕੇ ਹੀ ਰਹਿ ਗਈ ਹੈ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਹੱਸਦੇ ਰਹੋ, ਵਸਦੇ ਰਹੋ, ਮੁਸਕਰਾਉਂਦੇ ਰਹੋ।